ਮਹਾਨ ਸ਼ਹੀਦਾਂ ਦੀ ਧਰਤੀ ਤੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਬੈਠੀ ਹੋਈ ਸਾਧ ਸੰਗਤ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਣਾ ਟਾਵਰ ਮੋਰਚਾ, ਭਾਈ ਗੁਰਜੀਤ ਸਿੰਘ ਜੀ ਖਾਲਸਾ, ਲਗਭਗ ਲੰਮੇ ਸਮੇਂ ਤੋਂ ਪੰਜਾਬ ਦੇ ਅੰਦਰ ਔਰ ਦੇਸ਼ ਦੇ ਅੰਦਰ ਵੀ ਅਸੀਂ ਦੇਖਦੇ ਹਾਂ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਦਾ ਇੱਕ ਪ੍ਰਚਲਨ ਆ, ਜਿਵੇਂ ਐ ਨਜ਼ਰ ਆਉਂਦਾ। ਜਿੱਥੇ ਪੰਜਾਬ ਸਰਕਾਰ ਵਿਧਾਨ ਸਭਾ 'ਚ ਕਾਨੂੰਨ ਇਸ ਸੰਬੰਧੀ ਲੈ ਕੇ ਆਈ, ਉਹ ਸਟੈਂਡਿੰਗ ਕਮੇਟੀ ਕੋਲ ਹੁਣ ਚਲਾ ਗਿਆ ਔਰ ਆਪਣੇ ਮੋਰਚੇ ਦੀ ਵੀ ਇਹ ਮੰਗ ਆ, ਅਜਿਹਾ ਕਾਨੂੰਨ ਬਣੇ ਵੀ ਦੋਸ਼ੀਆਂ ਨੂੰ ਸਜ਼ਾਵਾਂ ਮਿਲਣ ਤੇ ਅੱਗੇ ਤੋਂ ਅਜਿਹੀਆਂ ਘਟਨਾਵਾਂ ਪੰਜਾਬ ਜਾਂ ਕਿਸੇ ਵੀ ਖਿੱਤੇ ਵਿੱਚ ਨਾ ਹੋਣ। ਇਹਦੇ ਦੋ ਚਾਰ ਐਂਗਲ ਆ ਜੇ ਅਸੀਂ ਇਹਨੂੰ ਦੇਖੀਏ ਤੇ ਇੱਕ ਤਾਂ ਜਦੋਂ ਦਾ ਰਾਜਨੇਤਾਵਾਂ ਨੂੰ, ਜਿਹੜੇ ਸਾਡੇ ਪੋਲੀਟੀਸ਼ੀਅਨਸ ਨੇ, ਉਹਨਾਂ ਨੂੰ ਪਤਾ ਲੱਗਾ ਵੀ ਅਸੀਂ ਚਾਹੇ ਪੰਜਾਬ ਦੇ ਲੋਕ ਹੋਣ ਚਾਹੇ ਦੇਸ਼ ਦੇ, ਦੇਣਾ ਦਵਾਉਣਾ ਤੇ ਕੁਛ ਵੀ ਨਹੀਂ ਹੈ ਲੋਕਾਂ ਨੂੰ, ਸੱਤਾ ਦੀ ਕੁਰਸੀ ਤੇ ਬਹਿਣਾ ਵਾ ਤੇ ਸੱਤਾ ਦੀ ਕੁਰਸੀ ਵਾਸਤੇ ਜੋ ਵੀ ਕਰਨਾ ਪਵੇ ਉਹ ਕਰਾਂਗੇ। ਕਈ ਵਾਰੀ ਅਸੀਂ ਇਹ ਦੇਖਦੇ ਹਾਂ ਪੰਜਾਬ ਦੇ ਅੰਦਰ ਬਹੁਤ ਸਾਰੇ ਰਾਜਨੇਤਾ ਆਪਣੇ ਆਪ ਨੂੰ ਕਹਿੰਦੇ ਅਸੀਂ ਸਿੱਖਾਂ ਚੋਂ ਵਾਂ। ਜਿਵੇਂ ਇਸ ਵੇਲੇ ਦਿੱਲੀ ਦੇ ਤਖਤ ਤੇ ਬੈਠੀ ਸਰਕਾਰ ਆਪਣੇ ਆਪ ਨੂੰ ਹਿੰਦੂ ਕਹਾਉਂਦੀ ਆ, ਬਹੁਤ ਸਾਰੇ ਹੋਰ ਪੋਲੀਟੀਸ਼ੀਅਨਸ ਨੇ ਆਪਣੇ ਆਪ ਨੂੰ ਧਰਮ ਦੇ ਹੋਣ ਦੇ ਦਾਅਵੇ ਠੋਕਦੇ ਨੇ। ਅਸੀਂ ਤੁਹਾਨੂੰ ਇੱਕ ਬੜੀ ਆਪਣੀ ਸਮਝ ਚੋਂ ਜਿੰਨੀ ਸਾਨੂੰ ਸਮਝ ਆ ਕਹਾਂਗੇ, ਰਾਜਨੇਤਾਵਾਂ ਦਾ ਕੋਈ ਧਰਮ ਨਹੀਂ ਹੁੰਦਾ ਹੁੰਦਾ, ਉਹਨਾਂ ਦਾ ਧਰਮ ਕੇਵਲ ਕੁਰਸੀ ਹੁੰਦਾ। ਹਾਂ, ਜਿੰਨਾ ਚਿਰ ਉਹ ਧਰਮ ਦਾ ਇਸਤੇਮਾਲ ਨਾ ਕਰਨ ਉਹਨਾਂ ਨੂੰ ਵੋਟਾਂ ਸ਼ਾਇਦ ਨਹੀਂ ਮਿਲਣਗੀਆਂ। ਇਹ ਦਿਮਾਗ 'ਚ ਰੱਖਿਓ, ਜੇ ਕੋਈ ਰਾਜਨੇਤਾ ਕਹਿੰਦਾ ਵੀ ਮੈਂ ਫਲਾਣੇ ਧਰਮ ਨੂੰ ਮੰਨਦਾ, ਮੈਂ ਫਲਾਣੇ ਧਰਮ ਨੂੰ ਮੰਨਣ ਵਾਲਾ, ਮੈਂ ਉਹਦੇ ਲਈ ਰਾਖੀ ਕਰੂੰਗਾ, ਉਹਦੇ ਕੋਈ ਆਸ ਮਤ ਰੱਖਿਓ। ਘੱਟੋ ਘੱਟ ਨੜਿਨਵੇਂ ਪਰਸੈਂਟ ਤਾਂ ਸਹੀ, ਕੋਈ ਇੱਕ ਪਰਸੈਂਟ ਦੀ ਅਸੀਂ ਸਹੁੰ ਨਹੀਂ ਖਾ ਸਕਦੇ। ਇਹ ਤੋਂ ਕਹਾਂ ਜਿਹੜੇ ਦੁਨੀਆ ਨੂੰ ਚਲਾ ਰਹੇ ਦੁਨੀਆ ਦੇ ਸਰਮਾਏਦਾਰ ਆ ਜਾਂ ਕਾਰਪੋਰੇਟ ਘਰਾਣੇ ਆ ਜਾਂ ਸਾਡੇ ਵੀ ਇੱਥੇ ਦੇਸੀ ਵਿਦੇਸ਼ੀ ਸਰਮਾਏਦਾਰ ਆ, ਸਾਰੇ ਨਹੀਂ, ਇੱਕ ਵੱਡਾ ਹਿੱਸਾ ਸਰਮਾਏਦਾਰ ਦਾ ਵੀ ਧਰਮ ਮੁਨਾਫਾ ਹੁੰਦਾ ਵਾ, ਉਹਦਾ ਹੋਰ ਕੋਈ ਧਰਮ ਨਹੀਂ ਹੁੰਦਾ, ਉਹ ਮੁਨਾਫੇ ਲਈ ਕੰਮ ਕਰਦਾ ਹੈਗਾ। ਤੇ ਇਹ ਦੋ ਜਮਾਤਾਂ ਕੋ, ਸਰਮਾਏਦਾਰੀ ਜਮਾਤ ਕੋਲੇ ਤੇ ਰਾਜਨੇਤਾ ਦੀ ਜਮਾਤ ਕੋਲੇ ਬਚ ਕੇ ਰਹੋ। ਜੇ ਕੋਈ ਕਹੂਗਾ ਮੈਂ ਫਲਾਣੇ ਧਰਮ ਦਾ, ਤੇ ਉਹਦਾ ਧਰਮ ਨਾਲ ਕੋਈ ਲੈਣਾ ਦੇਣਾ। ਇੱਕ ਦੀ ਇੱਕ ਦਾ ਇੱਕ ਧਰਮ ਆ ਵੀ ਉਹਨੇ ਮੁਨਾਫਾ ਕਮਾਉਣਾ, ਇੱਕ ਦਾ ਇੱਕ ਧਰਮ ਆ ਵੀ ਉਹਨੇ ਕੁਰਸੀ ਹਾਸਲ ਕਰਨੀ ਆ ਜਿਹੜੇ ਮਰਜ਼ੀ ਢੰਗ ਨਾਲ ਉਹਨੂੰ ਮਿਲੇ।
ਅਸੀਂ ਇਹ ਚਾਹਾਂਗੇ ਵੀ ਹਮੇਸ਼ਾ ਹੀ ਜਦੋਂ ਰਾਜਨੇਤਾਵਾਂ ਨੂੰ ਪਤਾ ਲੱਗਾ ਵੀ ਲੋਕਾਂ ਦੇ ਜਿਹੜੇ ਇਮੋਸ਼ਨ ਹੁੰਦੇ ਆ, ਜਜ਼ਬਾਤ ਹੁੰਦੇ ਆ, ਉਹਨਾਂ ਦੀ ਵਰਤੋਂ ਸੌਖੀ ਹੋ ਜਾਂਦੀ ਆ ਭਲੇ ਭੋਲੇ ਲੋਕਾਂ ਦੀ। ਔਰ ਉਹਨਾਂ ਨੂੰ ਇਹ ਹਥਿਆਰ ਸਾਹਮਣੇ ਆਇਆ ਵੀ ਸਭ ਤੋਂ ਵੱਡਾ ਮੁੱਦਾ ਧਰਮ ਦਾ ਵਾ, ਜੇ ਧਰਮ ਦੇ ਨਾਂ ਤੇ ਕੁਝ ਇਹੋ ਜਿਹਾ ਕਰੀਏ ਵੀ ਲੋਕ ਇਮੋਸ਼ਨ 'ਚ ਆ ਜਾਣ, ਨਾ ਪਤਾ ਲੱਗੇ ਕੋਈ ਕਿਹੜਾ ਸੱਚਾ ਕਿਹੜਾ ਝੂਠਾ। ਧਰਮ ਦੇ ਨਾਂ ਤੇ ਦੰਗੇ ਵੀ ਸੌਖੇ ਹੋ ਜਾਂਦੇ ਆ, ਠੀਕ ਹੈ ਜੀ। ਧਰਮ ਦੇ ਨਾਂ ਤੇ ਲੋਕਾਂ ਨੂੰ ਵਰਗਲਾਇਆ ਵੀ ਜਾ ਸਕਦਾ ਵਾ, ਉਹਦੇ ਕੋਈ ਧਾਰਮਿਕ ਸੈਂਟੀਮੈਂਟਸ ਨੂੰ ਠੇਸ ਪਹੁੰਚਾ ਕੇ। ਉਹ ਉਦੋਂ ਦੀਆਂ ਇਹ ਬੇਅਦਬੀਆਂ ਦਾ ਪ੍ਰਚਲਨ ਜ਼ਿਆਦਾ ਆ ਜ਼ਿਆਦਾਤਰ ਕੇਸਾਂ 'ਚ ਮਗਰ ਰਾਜਨੇਤਾਵਾਂ ਨੇ ਜਦ ਇਹੋ ਜਿਹੀਆਂ ਘਟਨਾ ਵਾਪਰ ਰਹੀਆਂ ਹੁੰਦੀਆਂ। ਪਰ ਜੇ ਦੋਸ਼ੀ ਤੁਸੀਂ ਫੜ ਵੀ ਲਓ, ਸਜ਼ਾ ਵੀ ਉਹਨੂੰ ਹੋ ਜੇ, ਪਰ ਪਿੱਛੇ ਪਰਦੇ ਦੇ ਖੜੇ ਲੋਕ ਕਦੀ ਵੀ ਫੜੇ ਨਹੀਂ ਜਾਂਦੇ ਹੋਣਗੇ। ਤੁਸੀਂ ਹੁਣ ਖਾੜਕੂਵਾਦ ਦੇ ਦੌਰ ਦੇ ਵਿੱਚ ਜਿਹੜੇ ਇਨੋਸੈਂਟ ਮੁੰਡਿਆਂ ਦੇ ਕਤਲ ਹੋਏ, ਇੱਕ ਐਸਐਸਪੀ ਦਾ ਹੁਣ ਉੱਨੀ ਸੌ ਤਰਾਨਵੇਂ ਦੇ ਵਿੱਚ ਜਿਹੜਾ ਇਨਕਾਊਂਟਰ ਹੋਇਆ ਨੌਜਵਾਨਾਂ ਦਾ, ਉਹਦੀ ਹੁਣ ਸਜ਼ਾ ਮਿਲੀ ਆ। ਜਿਹੜੇ ਡੀਪ ਸਟੇਟ ਨੇ, ਜਿਹੜੇ ਜਿਹੜੇ ਸਟੇਟ ਨੇ ਪੰਜਾਬ ਦੇ ਅੰਦਰ ਜਵਾਨੀ ਦਾ ਘਾਣ ਕੀਤਾ, ਐਸਐਸਪੀ ਵੀ ਇੱਕ ਉਹਦਾ ਮੋਹਰਾ ਸੀ। ਅਸਲ ਜਿਹੜੇ ਉਹਦੇ ਮਗਰ ਸੀ ਉਹ ਕਦੇ ਵੀ ਫੜੇ ਨਹੀਂ ਜਾਣੇ ਹੈਗੇ। ਜਾਂ ਪਹਿਲੋਂ ਕੋਈ ਹਵਾਲਦਾਰ ਕਾਬੂ ਆ ਗਿਆ, ਕੋਈ ਐਸਆਈ ਕਾਬੂ ਆ ਗਿਆ, ਕੋਈ ਇੰਸਪੈਕਟਰ ਕਾਬੂ ਆ ਗਿਆ, ਤੇਤੀ ਸਾਲ ਉਹ ਵੀ ਲੜਾਈ ਲੜਨੀ ਪਈ। ਇਸ ਤਰ੍ਹਾਂ ਤੁਸੀਂ ਦਿੱਲੀ ਦੰਗਿਆਂ ਦਾ ਵੀ ਜਿਹੜਾ ਸਿੱਖਾਂ ਦਾ ਕਤਲੇਆਮ ਹੋਇਆ, ਉਹ ਜਿਹੜੇ ਇੱਕ ਨਸਲਕੁਸ਼ੀ ਸੀ, ਅਸਲ ਜਿਹੜੇ ਉਹਨਾਂ ਦੇ ਮਗਰ ਸੀ ਉਹ ਵੀ ਕਦੀ ਕਾਬੂ ਨਹੀਂ ਆਏ, ਹੋਰ ਤਾਂ ਫਸ ਗਏ ਬਥੇਰੇ। ਇਸ ਤਰ੍ਹਾਂ ਦੀਆਂ ਤੁਸੀਂ ਸੌ ਐਗਜ਼ਾਮਪਲਾਂ ਲਓ। ਅਸੀਂ ਚਾਹਾਂਗੇ ਵੀ ਸਭ ਤੋਂ ਵੱਡੀ ਸਜ਼ਾ ਜਿਹੜੇ ਮਗਰ ਕਰਾਉਣ ਵਾਲੇ ਆਕਾ ਨੇ ਉਹਨਾਂ ਨੂੰ ਹੋਣੀ ਚਾਹੀਦੀ ਹੈ। ਤੁਸੀਂ ਗਰੀਬੀ ਇਸ ਮੁਲਕ 'ਚ ਹੈ, ਜਿਹੜੇ ਬੰਦੇ ਨੂੰ ਮਰਜ਼ੀ ਲੱਖ ਰੁਪਈਆ ਦਿਓ, ਵਰਤ ਸਕਦੇ ਜੀ ਉਹਨੂੰ ਕਿਸੇ ਕੰਮ ਲਈ। ਅਸਲ ਉਹ ਤਾਂ ਕਾਬੂ ਆ ਜਾਣਗੇ ਤੁਹਾਡੇ, ਜਿਹੜੇ ਮਗਰ ਖੜੇ ਨੇ ਨਾ ਲੋਕ, ਉਹ ਕਦੀ ਵੀ ਕਾਬੂ ਨਹੀਂ ਆਉਂਦੇ। ਸੋ ਕਾਨੂੰਨ ਵਿੱਚ ਇਸ ਕਿਸਮ ਦਾ ਪ੍ਰਾਵਧਾਨ ਹੋਵੇ, ਸਾਜ਼ਿਸ਼ਕਰਤਾ ਨੂੰ ਹੀ ਅਸਲੀ ਦੋਸ਼ੀ ਮੰਨਿਆ ਜਾਵੇ, ਜਿੰਨੀ ਸਾਰੀ ਕਹਾਣੀ ਰਚੀ ਹੋਈ ਆ। ਇਸ ਕਰਕੇ ਦੂਸਰਾ, ਅਸੀਂ ਹਮੇਸ਼ਾ ਹੀ ਪੰਜਾਬ ਦੇ ਅੰਦਰ ਚਾਹੇ ਉਹ ਕਿਸੇ ਕਿਸਮ ਦੇ ਵੀ ਮੋਰਚੇ ਲੋਕਾਂ ਲਈ, ਪੰਜਾਬ ਲਈ, ਧਾਰਮਿਕ ਸੰਸਥਾਵਾਂ ਲਾਉਂਦੀਆਂ ਹੋਣ, ਪੰਜਾਬ ਦੇ ਭਲੇ ਲਈ ਲੱਗੇ ਹੋਣ, ਮਨੁੱਖਤਾ ਦੇ ਭਲੇ ਲੱਗੇ, ਹਮੇਸ਼ਾ ਉਹਨੂੰ ਅਖਲਾਕੀ ਤੌਰ ਤੇ ਸਪੋਰਟ ਕੀਤੀ ਆ, ਹਮੇਸ਼ਾ ਹੀ। ਕਿਸੇ ਨੇ ਕੀਤਾ ਕੁਝ ਵੀ ਮੋਰਚੇ ਹੋਣ, ਤੋ ਇਸ ਮੋਰਚੇ ਦੀ ਵੀ ਅਸੀਂ ਸਪੋਰਟ ਕਰਦੇ ਹਾਂ। ਔਰ ਇਹ ਸਫਲਤਾਵਾਂ ਤਾਂ ਮਿਲਣੀਆਂ ਵਾ ਜੇ ਸਾਡੀ ਕੌਮ ਜਾਗਰਤ ਹੋ ਜਾਵੇ ਤੇ ਜੇ ਸਮਝਦਾਰ ਹੋ ਜਾਵੇ ਤਾਂ ਹਰ ਹਰ ਕਿਸੇ ਵੀ ਤੁਸੀਂ ਮੁੱਦੇ ਨੂੰ ਲੈ ਲਓ, ਉਸ ਮੁੱਦੇ ਤੇ ਸਾਨੂੰ ਕਾਮਯਾਬੀ ਮਿਲੂਗੀ।
ਤੁਸੀਂ ਜਦੋਂ ਦੀ ਮੋਦੀ ਸਰਕਾਰ ਆਈ ਆ, ਤੁਸੀਂ ਇਹਦਾ ਦੂਜਾ ਪੱਖ ਦੇਖੋ ਹੁਣ ਇੱਕ ਐਂਗਲ। ਆਪਣੇ ਆਪ ਨੂੰ ਸਭ ਤੋਂ ਵੱਧ ਹਿੰਦੂਆਂ ਦਾ ਦਾਅਵੇਦਾਰ ਇਹਦੋਂ ਵੱਡਾ ਕੋਈ ਨਹੀਂ ਹੈਗਾ, ਜਿੰਨੀ ਆਰ ਐਸ ਐਸ ਇਸ ਵੇਲੇ ਤੇ ਜਿੰਨੇ ਇਸ ਵੇਲੇ ਮੋਦੀ ਸਾਹਿਬ ਨੇ। ਪਰ ਜੇ ਇਹਦੇ ਪੂਰੇ ਰਾਜ ਦੇ ਵਿੱਚ ਹਿੰਦੂਆਂ ਦੀ ਬੇਰੁਜ਼ਗਾਰੀ ਦਰ ਦੇਖੋ ਤੇ ਸਭ ਤੋਂ ਵੱਧ ਆ। ਸਭ ਤੋਂ ਵੱਧ ਤੇ ਦੇਸ਼ ਨੂੰ ਵੇਚਿਆ ਵੱਜ ਕਿਸੇ ਨੇ ਤੇ ਮੋਦੀ ਨੇ ਵੇਚਿਆ ਹੈ। ਤੇ ਕਿਉਂਕਿ ਹਿੰਦੂ ਇਹਦੀ ਵੱਡੀ ਆਬਾਦੀ ਨੇ, ਔਰ ਜੇ ਸਭ ਤੋਂ ਵੱਧ ਬੇਰੁਜ਼ਗਾਰ ਹੋਏ ਹੋਣਗੇ ਤੇ ਹਿੰਦੂ ਹੋਏ ਹੋਣਗੇ। ਪਰ ਇਹ ਪੱਖ ਲੋਕਾਂ 'ਚ ਜਾਂਦਾ ਹੀ ਨਹੀਂ ਆ ਵੀ ਅਸਲ ਵਿੱਚ ਉਹ ਇਮੋਸ਼ਨ ਦੇਖੋ। ਇੱਕ ਜਿਵੇਂ ਹੁਣ ਕਾਬੜੀਆ ਸ਼ਬਦ ਤੁਸੀਂ ਦੇਖਿਆ, ਵੀਡੀਓ ਦੇਖਿਆ ਹੋਣੀ, ਉਹ ਜਲ ਲੈਣ ਜਾਂਦੇ ਆ। ਸਾਰੇ ਨਹੀਂ ਮਾੜੇ ਹੋ ਸਕਦੇ, ਨਾ ਸਾਨੂੰ ਕਹਿਣਾ ਚਾਹੀਦਾ, ਕਦੀ ਪੰਜਾਬ ਅੰਦਰ ਤਾਂ ਨਹੀਂ ਹੋਇਆ। ਹੁਣ ਉਹ ਜਲ ਖੰਡਨ ਦੇ ਨਾਂ ਤੇ ਜਿਵੇਂ ਇੱਕ ਹਿੰਦੂ ਇੱਕ ਹਿੰਦੂ ਨੂੰ ਮਾਰਦਾ ਵਾ, ਇਹ ਤੁਸੀਂ ਦੇਖਿਆ ਨਾ, ਤੇ ਵਰਦੀ ਵਾਲੇ ਲਾਗੇ ਖੜੇ ਆ। ਉਹਨਾਂ ਨੂੰ ਲੱਗਦਾ ਵੀ ਇਸ ਢੰਗ ਨਾਲ ਲੋਕਾਂ ਨੂੰ ਲੜਾ ਕੇ ਮਰਾਉਣਾ ਸੌਖਾ ਵਾ। ਪੰਜਾਬ ਦੇ ਅੰਦਰ ਅਸੀਂ ਕਦੀ ਅਜਿਹੀਆਂ ਘਟਨਾਵਾਂ ਨਹੀਂ ਦੇਖੀਆਂ ਹੈਗੀਆਂ। ਪੰਜਾਬ ਦੇ ਅੰਦਰ ਕਦੀ ਵੀ ਹਿੰਦੂਆਂ ਸਿੱਖਾਂ ਦੇ ਦੰਗੇ ਨਹੀਂ ਹੋਏ। ਕਹਿੰਦੇ ਜ਼ਰੂਰ ਆ, ਕਿਉਂਕਿ ਪੰਜਾਬ ਗੁਰੂਆਂ ਦੀ ਧਰਤੀ ਆ। ਪੰਜਾਬ ਹਿੰਦੂ ਕਾ ਨਾ ਮੁਸਲਮਾਨ ਕਾ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਤਾਂ ਹੀ ਸਾਡਾ ਗੁਰੂ ਕਹਿੰਦਾ ਸੀ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਅਸੀਂ ਉਸ ਅਖਲਾਕ ਨੂੰ ਵੇਨੇ। ਮਨੁੱਖਤਾ ਸਾਡੇ ਲਈ ਬਹੁਤ ਵੱਡੀ ਜਾਤ ਗੱਲ ਆ। ਮਾਨਸ ਕੀ ਜਾਤ ਸਭੇ ਏਕੇ ਪਹਿਚਾਨ। ਉਹ ਜਿਹਨੂੰ ਅੱਜ ਦਿੱਲੀ ਦਾ ਤਖਤ ਢਾਹ ਰਿਹਾ ਵਾ, ਇਸ ਪੱਖ ਤੋਂ ਵੀ ਸਾਨੂੰ ਸੋਚਣਾ ਪਊਗਾ। ਔਰ ਮੈਂ ਤੁਹਾਨੂੰ ਦੋ ਚਾਰ ਬੇਨਤੀਆਂ ਹੋਰ ਕਰਕੇ ਜਾਵਾਂ। ਬਹੁਤ ਵਾਰੀ ਸਾਨੂੰ ਸਾਨੂੰ ਤਾਂ ਮਾਣ ਹੁੰਦਾ ਜਦੋਂ ਇਸ ਧਰਤੀ ਤੇ ਕੋਈ ਪ੍ਰੋਗਰਾਮ ਹੁੰਦਾ, ਬਾਬਾ ਜੋਰਾਵਰ ਸਿੰਘ, ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਹੋਰ ਸਾਡੇ ਸ਼ਹੀਦ ਜਿਨ੍ਹਾਂ ਦੀਆਂ ਪੈੜਾਂ ਨੂੰ ਧਿਆਨ ਵਿੱਚ ਰੱਖ ਗਿਆ ਚੱਲਦੇ ਤਾਂ ਨਹੀਂ ਵੀ ਚੱਲਣ ਦੀ ਕੋਸ਼ਿਸ਼ ਕਰਦੇ ਆ ਉਹਨਾਂ ਮਹਾਨ ਸ਼ਹੀਦਾਂ ਨੂੰ। ਤਾਂ ਤੁਹਾਡੇ ਇਸ ਉਪਰਾਲੇ ਨਾਲ ਸਾਨੂੰ ਵੀ ਕੇਰਾਂ ਹੋਰ ਸਜਦਾ ਕਰਨ ਦਾ ਸ਼ਹੀਦਾਂ ਦੀ ਧਰਤੀ ਤੇ ਮੌਕਾ ਮਿਲਿਆ ਔਰ ਸਾਡੇ ਅੰਦਰ ਹੋਰ ਐਨਰਜੀ ਆਉਂਦੀ ਜਦੋਂ ਅਸੀਂ ਇੱਥੇ ਆਉਂਦੇ ਆ, ਨਤਮਸਤਕ ਹੁੰਦੇ ਆ, ਸੇਧ ਮਿਲਦੀ ਆ ਸਾਨੂੰ ਇਹਨੂੰ ਲੈ ਕੇ। ਬਸ ਮੇਰੀ ਲਾਸਟ ਬੇਨਤੀ ਆ, ਕਿਉਂਕਿ ਲਗਾਤਾਰ ਕਹਿੰਦੇ ਸੀ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ। ਇੱਕ ਤੁਸੀਂ ਵਾਰ ਨੂੰ ਡੱਕ ਦਿਓ, ਦੂਜਾ ਵਾਰ ਆ ਜਾਂਦਾ, ਦੂਜੇ ਨੂੰ ਡੱਕ ਦਿਓ, ਤੀਜਾ ਵਾਰ ਆ ਜਾਂਦਾ। ਤਾਂ ਅਸੀਂ ਕਿਸੇ ਨਾ ਕਿਤੇ ਉਲਝੇ ਰਹਿੰਦੇ ਆ। ਆ ਸਾਡੀ ਖਾਹਿਸ਼ ਹੁੰਦੀ ਆ ਵੀ ਜਿੱਥੇ ਵੀ ਅਸੀਂ ਕਿਤੇ ਮਦਦ ਕਰ ਸਕੀਏ ਸਾਨੂੰ ਜਾਣਾ ਚਾਹੀਦਾ। ਠੀਕ ਹੈ ਜੀ। ਆ ਹੁਣ ਲੈਂਡ ਪੂਲਿੰਗ ਪਾਲਿਸੀ ਆ ਗਈ, ਜਿੱਥੋਂ ਤੁਸੀਂ ਜਾਣਦੇ ਜੇ ਕੋਈ ਰੁਕਣ ਵਾਲੀ। ਹੁਣ ਪੰਜਾਬ ਦੀਆਂ ਲੱਖਾਂ ਏਕੜ, ਇਹਨੂੰ ਕਦੇ ਪੈਂਹਠ ਹਜ਼ਾਰ ਪੰਜ ਸੌ ਤੇਤੀ ਕਿੱਲੇ ਨਾ ਮੰਨਿਓ।
ਸਾਡੀਆਂ ਜ਼ਮੀਨਾਂ ਸਾਡੀ ਤਾਕਤ ਆ, ਚਾਹੇ ਅਸੀਂ ਧਾਰਮਿਕ ਮੰਗਾਂ ਤੇ ਸੰਘਰਸ਼ ਕਰੀਏ, ਚਾਹੇ ਅਸੀਂ ਆਰਥਿਕ ਮੰਗਾਂ ਤੇ ਸੰਘਰਸ਼ ਕਰੀਏ, ਚਾਹੇ ਅਸੀਂ ਸਮਾਜਿਕ ਮੰਗਾਂ ਤੇ ਸੱਭਿਆਚਾਰਕ ਕਿਸੇ ਤੇ ਕਰੀਏ। ਜ਼ਮੀਨਾਂ ਜਿਹੜੀਆਂ ਬਾਬਾ ਬੰਦਾ ਸਿੰਘ ਬਹਾਦਰ ਨੇ ਦਿੱਤੀਆਂ, ਜਿਹਨੂੰ ਗੁਰੂ ਸਾਹਿਬ ਉੱਤਮ ਕਹਿ ਕੇ ਗਏ ਆ, ਉਹ ਅੱਜ ਵੀ ਉੱਤਮ ਆ, ਉਹਦੀ ਉੱਤਮਤਾ 'ਚ ਕੋਈ ਕਮੀ ਨਹੀਂ। ਉਹਨਾਂ ਨੂੰ ਲੱਗਦਾ ਵੀ ਜੇ ਜ਼ਮੀਨਾਂ ਖੋਹ ਲਈਏ ਨਾ ਤਾਂ ਫਿਰ ਇਹ ਸ਼ਾਇਦ ਸੰਘਰਸ਼ ਵਾਲੀ ਪੋਜੀਸ਼ਨ 'ਚ, ਕਿਉਂਕਿ ਜ਼ਮੀਨ ਵਾਲਾ ਐਡੀ ਸੌਖੀ ਸਿਰ ਝੁਕਾਉਂਦਾ ਨਹੀਂ ਹੁੰਦਾ। ਮੈਂ ਜ਼ਮੀਨ ਦੀ ਇੱਕ ਐਗਜ਼ਾਮਪਲ ਦੇ ਕੇ ਕਿਤੇ ਤੁਸੀਂ ਥੋੜਾ ਜਿਹਾ ਇਸ ਐਂਗਲ ਤੋਂ ਸੁਣਿਆ ਕਰੋ। ਅਸੀਂ ਆਪ ਦੀ ਜ਼ਮੀਨ ਦੇ ਵਿੱਚ ਮਣ ਪੱਕਾ ਬੀ ਪਾਇਆ, ਨਿਕਲਿਆ ਚਾਲੀ ਮਣ, ਪੰਜਾਹ ਮਣ, ਸੱਠ ਮਣ। ਜ਼ਮੀਨ ਦੀ ਪੈਦਾਵਾਰ ਕਿੰਨੀ ਆ? ਬਹੁਤ ਜ਼ਿਆਦਾ। ਸਾਡੇ ਮੁਕਾਬਲੇ ਜਿਹੜੇ ਕਾਰਪੋਰੇਟ ਘਰਾਣੇ ਆ, ਉਹਨਾਂ ਦਾ ਕਾਰਖਾਨਾ ਵੇਖੋ, ਉਹਨਾਂ ਦੇ ਕਾਰਖਾਨੇ 'ਚ ਜਿਹਨੂੰ ਕਹਿੰਦੇ ਰਾ ਮਟੀਰੀਅਲ, ਦਸ ਟਨ ਲੋਹਾ ਗਿਆ, ਬਣ ਕੇ ਘਟ ਜਾਂਦਾ ਵਾ, ਵੱਧਦਾ ਨਹੀਂ ਹੈਗਾ, ਘਟਦਾ ਵਾ। ਜਾਂ ਪਲਾਸਟਿਕ ਗਈ, ਕਾਰਖਾਨੇ 'ਚ ਜਿਹੜਾ ਵੀ ਮਾਲ ਜਾਂਦਾ ਘਟ ਕੇ ਬਾਹਰ ਨਿਕਲਦਾ। ਜਿਨ੍ਹਾਂ ਦੇ ਕਾਰਖਾਨੇ 'ਚੋਂ ਮਾਲ ਘਟ ਕੇ ਬਾਹਰ ਨਿਕਲਦਾ, ਉਹ ਅਰਬਾਂਪਤੀ ਰਾਜ ਕਰ ਰਹੇ ਨੇ ਦੁਨੀਆ ਤੇ। ਜਿਨ੍ਹਾਂ ਦੇ ਕਾਰਖਾਨੇ 'ਚ ਮਣ ਪੱਕਾ ਬੀ ਪਾਓ ਤੇ ਨਿਕਲਦਾ ਚਾਲੀ ਮਣ, ਪੰਜਾਹ ਮਣ, ਸੱਠ ਮਣ, ਉਹ ਕਰਜ਼ਈ ਦੇ ਕਰਜ਼ਈ। ਇਹਦਾ ਰੀਜਨ ਲੱਭਣਾ ਚਾਹੀਦਾ ਵੀ ਕਿੱਥੇ ਆ ਰੌਲਾ। ਸਾ ਖੇਤੀ ਅੱਜ ਵੀ ਉੱਤਮ ਆ, ਖੇਤੀ ਦੀ ਉੱਤਮਤਾ 'ਚ ਕੋਈ ਰੌਲਾ ਹੈ ਨਹੀਂ ਹੈ। ਅਸਲ ਜਿਹੜੀ ਅਸੀਂ ਚੀਜ਼ ਪੈਦਾ ਕਰਦੇ ਆ, ਉਸ ਪੈਦਾਵਾਰ ਦਾ ਸਾਨੂੰ ਮੁੱਲ ਦੇਣ ਨੂੰ ਕੋਈ ਤਿਆਰ ਨਹੀਂ ਆ। ਵੀ ਇਹ ਆਰਥਿਕ ਪੱਖੋਂ ਮਜ਼ਬੂਤ ਹੋ ਗਏ ਤਾਂ ਇਹ ਵੈਸੇ ਨਹੀਂ ਮਾਣ ਹੈਗੇ, ਇਹ ਵੈਸੇ ਵੀ ਮੁੜ ਕੇ ਸਾਡੇ ਕੋਲ ਰੋਕਿਆ ਰੁਕੇ ਵੀ ਇਹਨਾਂ ਨੂੰ ਆਰਥਿਕ ਪੱਖੋਂ ਇੰਨਾ ਕੰਗਾਲ ਕਰ ਦਿਓ ਵੀ ਢਿੱਡ ਤੋਂ ਇਲਾਵਾ ਕੋਈ ਗੱਲ ਇਹਨਾਂ ਨੂੰ ਔੜੇ ਸੁੱਝੇ ਹੀ ਨਾ, ਆਪਣੀ ਰੋਟੀ ਦੁਆਲੇ ਘੁੰਮਦੇ ਰਹਿਣ। ਅੱਜ ਫਿਰ ਪੰਜਾਬ ਦੀਆਂ ਜ਼ਮੀਨਾਂ ਤੇ ਸਰਕਾਰ ਹਮਲਾਵਰ ਹੋ ਰਹੀ ਆ, ਔਰ ਅੱਜ ਪੰਜਾਬ ਦੇ ਅੰਦਰ ਮੁੱਖ ਰੂਪ ਵਿੱਚ ਜੇ ਕੋਈ ਮੁੱਦਾ ਉੱਭਰ ਰਿਹਾ ਤੇ ਜ਼ਮੀਨਾਂ ਵਾਲਾ ਉੱਭਰ ਰਿਹਾ। ਕੱਲਾ ਲੈਂਡ ਪੂਲਿੰਗ ਨਹੀਂ, ਆਬਾਦ ਕਰ ਕਿਸਾਨਾਂ ਨੂੰ ਉਜਾੜਿਆ ਜਾ ਰਿਹਾ। ਭਾਰਤਮਾਲਾ ਯੋਜਨਾ ਜਿਹੜੀ ਕਾਰਪੋਰੇਟ ਦੇ ਟੈਕ ਗੱਡੇ ਚੱਲਣੇ ਨੇ, ਉਹਨਾਂ ਤਹਿਤ ਉਜਾੜਿਆ ਜਾ ਰਿਹਾ। ਬਿਜਲੀ ਜਿਹੜੇ ਤੁਹਾਡੇ ਪੱਖੇ ਚੱਲ ਰਹੇ ਆ, ਇਹ ਸਾਡਾ ਆਪਣਾ ਮੁਲਕ ਦਾ ਅਦਾਰਾ ਸੀ, ਇਹਨੂੰ ਵੇਚਣ ਦੀ ਤਿਆਰੀ ਹੋ ਰਹੀ ਆ। ਇਹ ਤੋਂ ਗਾਹਾਂ ਅਮਰੀਕਾ ਨਾਲ ਸਮਝੌਤਾ, ਜਿਹਨੂੰ ਫ੍ਰੀ ਟ੍ਰੇਡ ਐਗਰੀਮੈਂਟ ਕਹਿੰਦੇ ਆ, ਜੇ ਉਹ ਖੁੱਲ ਗਿਆ ਅਮਰੀਕਾ ਦੇ ਨਾਲ, ਨਾ ਇੱਥੇ ਡੇਅਰੀ ਵਾਲੇ ਰਹਿਣੇ ਆ, ਨਾ ਖੇਤੀ ਮੰਡੀ ਬਚਣੇ। ਉਹ ਉਹ ਸਾਡੇ ਸਿਰ ਤੇ ਅੱਡ ਤਲਵਾਰ ਲਟਕ ਰਹੀ ਆ। ਹੋਰ ਵੀ ਮੰਗਾਂ ਹੈਗੀਆਂ। ਅਸੀਂ ਜਿੱਥੇ ਇਸ ਮੋਰਚੇ ਦਾ ਸਮਰਥਨ ਕਰਦੇ ਆ, ਉੱਥੇ ਤੁਹਾਡੇ ਕੋਲੋਂ ਆਸ ਵੀ ਰੱਖਦੇ ਆ ਵੀ ਤੁਸੀਂ ਜਿੱਥੇ ਵੀ ਸਾਂਝਾ ਸੰਘਰਸ਼ ਹੋਊਗਾ ਸਾਡਾ ਸਹਿਯੋਗ ਕਰੋਗੇ, ਅਸੀਂ ਤੁਹਾਡੇ ਧੰਨਵਾਦੀ ਹੋਵਾਂਗੇ। ਜਿੰਨਾ ਸਾਡੇ ਤੋਂ ਬਣ ਸਕਿਆ, ਸਰ ਸਕਿਆ, ਅਸੀਂ ਹਰ ਮੋਰਚੇ ਦੇ ਵਿੱਚ ਆਪਣਾ ਫਰਜ਼ ਨਿਭਾਉਂਦੇ ਰਹਾਂਗੇ। ਸਾਡਾ ਆਉਣ ਵਾਲੇ ਸਮੇਂ ਵਿੱਚ ਗਿਆਰਾਂ ਨੂੰ ਮੋਟਰਸਾਈਕਲ ਮਾਰਚ ਆ, ਉਹ ਵੀ ਸਤਿਗੁਰ ਕਿਰਪਾ ਕਰੂਗਾ ਇਤਿਹਾਸਕ ਹੋ ਕੇ ਨਿਬੜੂਗਾ। ਅਸੀਂ ਜਲੰਧਰ ਵਿੱਚ ਵੀਹ ਨੂੰ ਵੱਡੀ ਜ਼ਮੀਨ ਬਚਾਓ ਪੰਜਾਬ ਬਚਾਓ ਪਿੰਡ ਬਚਾਓ ਮਹਾ ਰੈਲੀ ਕਰਨ ਜਾ ਰਹੇ ਹਾਂ। ਇਹ ਇਹ ਮੰਗਾਂ ਦੇ ਉੱਤੇ ਵੀ ਪੰਜਾਬ ਦੀਆਂ ਮੰਗਾਂ ਨੂੰ ਕਿਵੇਂ ਹੱਲ ਕਰਾਇਆ ਜਾ ਸਕੇ, ਉੱਥੇ ਵੀ ਤੁਹਾਡੇ ਵੱਲੋਂ ਸਾਨੂੰ ਸਹਿਯੋਗ ਮਿਲੂਗਾ। ਜਿਹੜੇ ਨੌਜਵਾਨ ਆਉਂਦੇ ਨੇ, ਤੁਸੀਂ ਜਿਹੜੀਆਂ ਸਾਡੀਆਂ ਪੋਜ਼ਿਟਿਵ ਵੀਡੀਓ ਹੁੰਦੀਆਂ ਵਾ, ਕਈਆਂ ਦੇ ਸੇਵਾ ਕਿੱਦਾਂ ਕਰੀਏ, ਸਾਡੇ ਤਾਂ ਪਿੰਡ ਜਥੇਬੰਦੀ ਨਹੀਂ, ਤੁਸੀਂ ਚੰਗੀ ਚੀਜ਼ ਨੂੰ ਸ਼ੇਅਰ ਵੀ ਕਰ ਦਿੰਦੇ ਹੋ ਨਾ ਸੋਸ਼ਲ ਮੀਡੀਆ ਤੇ, ਇਹ ਵੀ ਸੇਵਾ ਹੀ ਹੁੰਦੀ ਹੈ ਵੀ ਚੰਗੀ ਚੀਜ਼ ਦੂਜੇ ਲੋਕਾਂ ਤੱਕ ਜਾ ਰਹੀ ਆ। ਅਸੀਂ ਸਮਾਣਾ ਠਾਵਰ ਮੋਰਚੇ ਦੀਆਂ ਮੰਗਾਂ ਦਾ ਸਮਰਥਨ ਕਰਦੇ ਹਾਂ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਯਾਦ ਕੀਤਾ, ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।